ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਫਿਨਲੈਂਡ ਦੇ ਵਿੱਚ ਅਗਰ ਤੁਸੀਂ ਆਉਂਦੇ ਹੋ ਤਾਂ ਇੱਥੇ ਆ ਕੇ ਤੁਸੀਂ ਜੌਬ ਕਿੱਦਾਂ ਲੱਭਣੀ ਹੈ, ਕਿੱਦਾਂ ਤੁਸੀਂ ਜਿਹੜਾ ਹੈਗਾ ਕੰਮਕਾਰ ਜਿਹੜਾ ਲੱਭ ਸਕਦੇ ਹੋ ਅਗਰ ਤੁਸੀਂ ਸਟੂਡੈਂਟ ਵੀਜ਼ਾ ਦੇ ਉੱਤੇ ਇੱਥੇ ਆ ਰਹੇ ਹੋ। ਕਿਉਂਕਿ ਸਟੂਡੈਂਟ ਵੀਜ਼ਾ ਦੇ ਉੱਤੇ ਇੱਥੇ ਆ ਕੇ ਜੀ ਜਿਹੜਾ ਹੈਗਾ ਅ, ਕੰਮ ਲੱਭਣਾ ਸਾਰਿਆਂ ਲਈ ਇੱਕ ਬਹੁਤ ਵੱਡਾ ਚੈਲੰਜ ਹੈ, ਕਿਉਂਕਿ ਹਰ ਬੰਦਾ ਜਿਹੜਾ ਹੈਗਾ ਪੈਸੇ ਇੱਥੇ ਇਨਵੈਸਟ ਕਰਕੇ ਆਇਆ ਹੁੰਦਾ ਤੇ ਹਰ ਸਟੂਡੈਂਟ ਦੀ ਇਹ ਪ੍ਰਾਇਓਰਟੀ ਬੇਸ ਦੇ ਉੱਤੇ ਇਹ ਕੋਸ਼ਿਸ਼ ਹੁੰਦੀ ਹੈ ਕਿ ਇੱਥੇ ਆ ਕੇ ਪਹਿਲਾਂ ਕੰਮ ਲੱਭਿਆ ਜਾਵੇ, ਠੀਕ ਹੈ ਜੀ, ਪੜ੍ਹਾਈ ਦੇ ਨਾਲ ਨਾਲ ਜਿਹੜਾ ਕੰਮ ਲੱਭਿਆ ਜਾਵੇ ਤਾਂ ਜੋ ਜਿਹੜੇ ਡੇਲੀ ਦੇ ਖਰਚੇ ਹੈਗੇ ਨੇ ਉਹ ਵੀ ਮੈਨੇਜ ਕੀਤੇ ਜਾਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੈਗੇ ਆ ਫੀਸ ਵਗੈਰਾ ਵੀ ਕੱਢੀ ਜਾਵੇ, ਤਾਂ ਜੋ ਜਿਹੜਾ ਹੈਗਾ ਸਾਰਾ ਕੰਮ ਜਿਹੜਾ ਸਮੂਥਲੀ ਚੱਲਣਾ ਸ਼ੁਰੂ ਹੋ ਜਾਏ ਜਿੰਨਾ ਚਿਰ ਤੁਸੀਂ ਐਜ਼ ਇੱਥੇ ਸਟੂਡੈਂਟ ਹੈਗੇ ਹੋ। ਨਾ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਇੱਥੇ ਪਰ ਘੰਟੇ ਦੇ ਕਿੰਨੇ ਯੂਰੋ ਮਿਲਦੇ ਆ, ਕਿਸ ਹਿਸਾਬ ਨਾਲ ਤੁਹਾਨੂੰ ਵੇਜ ਮਿਲਦੀ ਆ, ਪਰ ਆਵਰ ਰੇਟ ਜਿਹੜਾ ਕੀ ਹੈਗਾ। ਤੇ ਜਿਹੜਾ ਪਰ ਘੰਟੇ ਦਾ ਜਿਹੜਾ ਰੇਟ ਹੈਗਾ ਜੀ ਇੱਥੇ ਘੱਟੋ ਘੱਟ ਸਾਢੇ ਦਸ ਯੂਰੋ ਜਿਹੜਾ ਮਿਲਦਾ ਹੀ ਮਿਲਦਾ, ਠੀਕ ਹੈ, ਅਗਰ ਤੁਹਾਨੂੰ ਕਿਤੇ ਕੰਮ ਮਿਲ ਜਾਂਦਾ ਆ। ਇਸ ਤੋਂ ਘੱਟ ਜਿਹੜੀ ਹੈਗੀ ਆ ਇੱਥੇ ਕੋਈ ਵੀ ਤੁਹਾਨੂੰ ਪੇ ਤੇ ਰੱਖ ਨਹੀਂ ਸਕਦਾ। ਐਨੇ ਐਨੇ ਯੂਰੋ ਨੂੰ ਘੱਟੋ ਘੱਟ ਦੇਣੇ ਹੀ ਪੈਣੇ ਨੇ। ਤੇ ਇੱਥੇ ਸਾਰਾ ਸਿਸਟਮ ਜਿਹੜਾ ਹੈਗਾ ਆਨਲਾਈਨ ਹੈਗਾ, ਕੈਸ਼ ਤੇ ਕੰਮ ਨਹੀਂ ਮਿਲਦਾ ਇੱਥੇ। ਸੋ ਸਾਰਾ ਸਿਸਟਮ ਜਿਹੜਾ ਆਨਲਾਈਨ ਆ, ਤੁਹਾਡੇ ਬਕਾਇਦਾ ਅਕਾਊਂਟ ਦੇ ਵਿੱਚ ਹੀ ਪੈਸੇ ਆਉਣਗੇ ਤੇ ਜਿਹੜੀ ਸੈਲਰੀ ਵਗੈਰਾ ਜਾਂ ਜਿੰਨਾ ਵੀ ਇੰਨਾ ਵੀ ਤੁਸੀਂ ਕੰਮ ਕੀਤਾ, ਪੰਦਰਾਂ ਦਿਨ ਕੀਤਾ, ਵੀਹ ਦਿਨ ਕੀਤਾ, ਮਹੀਨਾ ਕੀਤਾ, ਸਾਰੇ ਪੈਸੇ ਜਿਹੜੇ ਤੁਹਾਡੇ ਅਕਾਊਂਟ ਦੇ ਵਿੱਚ ਹੀ ਆਉਣੇ ਜਦੋਂ ਤੁਹਾਨੂੰ ਕੰਟਰੈਕਟ ਮਿਲ ਜਾਂਦਾ ਕਿਸੇ ਕੰਪਨੀ ਵੱਲੋਂ ਵੀ। ਇਹ ਚੀਜ਼ ਜਿਹੜੀ ਗੌਰਮੈਂਟ ਦੀ ਨਾ ਬਹੁਤ ਵਧੀਆ ਹੈ, ਕਿਉਂਕਿ ਗੌਰਮੈਂਟ ਨੇ ਇੱਕ ਰੂਲ ਬਣਾਇਆ ਹੋਇਆ, ਕਿਉਂਕਿ ਅਗਰ ਕੈਸ਼ ਦੇ ਉੱਤੇ ਕੰਮ ਚੱਲਦਾ ਤੁਹਾਨੂੰ ਪਤਾ ਕਿਤੇ ਨਾ ਕਿਤੇ ਐਕਸਪਲੋਇਟੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰੀ ਬੰਦੇ ਨੂੰ ਘੱਟ ਰੇਟ ਦੇ ਉੱਤੇ ਰੱਖ ਕੇ ਕੰਮ ਕਰਵਾਈ ਜਾਂਦੇ ਆ, ਠੀਕ ਹੈ ਜੀ, ਜਿਹੜੀ ਉਹਦੀ ਅਸਲ ਮਜ਼ਦੂਰੀ ਹੈ ਜਾਂ ਮਿਹਨਤ ਦਾ ਮੁੱਲ ਨਹੀਂ ਪੈਂਦਾ। ਤੇ ਕੰਪਨੀਆਂ ਕੀ ਕਰਦੀਆਂ ਨੇ, ਜਿਹੜਾ ਹੈਗਾ ਬੰਦੇ ਦੀ ਐਕਸਪਲੋਇਟੇਸ਼ਨ ਕਰਨੀ ਸ਼ੁਰੂ ਕਰ ਦਿੰਦੀਆਂ ਘੱਟ ਪੈਸਿਆਂ ਦੇ ਉੱਤੇ। ਤਾਂ ਗੌਰਮੈਂਟ ਨੇ ਇਸ ਕਰਕੇ ਇਦਾਂ ਦਾ ਰੂਲ ਬਣਾਇਆ ਆ ਵੀ ਅਗਰ ਡਾਇਰੈਕਟਲੀ ਪੈਸੇ ਆਨਲਾਈਨ ਆਉਣਗੇ, ਬੈਂਕ ਦੇ ਵਿੱਚ ਆਉਣਗੇ, ਤਾਂ ਉਹਦੇ ਵਿੱਚ ਤੁਹਾਨੂੰ ਇਦਾਂ ਦੀ ਐਕਸਪਲੋਇਟੇਸ਼ਨ ਹੋਣ ਦੇ ਚਾਂਸਸ ਨਹੀਂ ਹੈਗੇ, ਕਿਉਂਕਿ ਉਸ ਚੀਜ਼ ਦਾ ਪ੍ਰੂਫ ਹੁੰਦਾ ਆ, ਉਸ ਚੀਜ਼ ਦਾ ਜਿਹੜਾ ਗੌਰਮੈਂਟ ਨੇ ਇੱਕ ਰੂਲ ਸੈੱਟ ਕੀਤਾ ਹੋਇਆ ਵੀ ਇੰਨੇ ਪੈਸੇ ਘੱਟੋ ਘੱਟ ਦੇਣੇ ਆ, ਤੇ ਉਹ ਤੁਹਾਡੇ ਪੈਸੇ ਜਿਹੜੇ ਹੈਗੇ ਪਰ ਘੰਟੇ ਦੇ ਹਿਸਾਬ ਨਾਲ ਤੁਹਾਡੇ ਅਕਾਊਂਟ ਦੇ ਵਿੱਚ ਬੋਲੋ ਬੋਲਣਗੇ। ਤੇ ਬਾਈ ਚਾਂਸ ਜੇ ਕਿਤੇ ਕੋਈ ਉਸ ਚੀਜ਼ ਨੂੰ ਗਲਤ ਜਾਂ ਮਿਸਯੂਜ਼ ਕਰਨ ਦੀ ਤਰੀ ਕਰਦਾ ਵੀ ਆ ਤੇ ਉੱਥੇ ਕਿਤੇ ਨਾ ਕਿਤੇ ਉਸ ਚੀਜ਼ ਜਿਹੜਾ ਬੰਦਾ ਫੜਿਆ ਜਾ ਸਕਦਾ ਤੇ ਉਸ ਦੇ ਉੱਤੇ ਲੀਗਲ ਜਿਹੜਾ ਐਕਸ਼ਨ ਹੋ ਸਕਦਾ। ਅਗਰ ਕੰਮ ਦੀ ਗੱਲ ਕਰਦੇ ਹਾਂ ਆਪਾਂ ਤਾਂ ਜੀ ਇੱਥੇ ਸਟੂਡੈਂਟ ਨੂੰ ਜਿਹੜਾ ਹੈਗਾ ਕਲੀਨਿੰਗ ਦਾ ਕੰਮ ਮਿਲ ਸਕਦਾ, ਠੀਕ ਹੈ ਜੀ, ਫੋਰੈਸਟ ਫੋਰੈਸਟ ਦਾ ਕੰਮ ਮਿਲ ਸਕਦਾ, ਬੂਟੇ ਵਗੈਰਾ ਲਗਾਉਣ ਦਾ, ਠੀਕ ਹੈ ਜੀ, ਉਹਨਾਂ ਦੇ ਵਿੱਚ ਰੋਡ ਜਿਹੜੀ ਸਾਈਡਾਂ ਦੇ ਉੱਤੇ ਕਲੀਨਿੰਗ ਹੁੰਦੀ ਹੈ, ਘਾਹ ਵਗੈਰਾ, ਉਹਨਾਂ ਦੀ ਸਫਾਈ ਦਾ ਕੰਮ ਵੀ ਮਿਲ ਜਾਂਦਾ ਆ। ਫਿਰ ਡਿਲੀਵਰੀ ਦਾ ਤੁਸੀਂ ਕੰਮ ਕਰ ਸਕਦੇ ਹੋ, ਰੈਸਟੋਰੈਂਟ 'ਚ ਪੀਜ਼ਾ ਵਗੈਰਾ ਦਾ ਜਿਹੜਾ ਹੈਗਾ ਉਹ ਕੰਮ ਮਿਲ ਜਾਂਦਾ, ਠੀਕ ਹੈ ਜੀ। ਸੋ ਇਦਾਂ ਦੇ ਜਿਹੜੇ ਹੈਗੇ ਆ ਛੋਟੇ ਛੋਟੇ ਕੰਮ ਮਿਲ ਜਾਂਦੇ ਆ, ਪੋਸਟ ਦਾ ਕੰਮ ਮਿਲ ਜਾਂਦਾ, ਨਿਊਜ਼ਪੇਪਰ ਡਿਸਟ੍ਰੀਬਿਊਸ਼ਨ ਦਾ ਨਾਈਟ ਟਾਈਮ ਦੇ ਉੱਤੇ ਦੋ ਤਿੰਨ ਘੰਟੇ ਦਾ। ਫਿਰ ਇੱਕ ਐਡਵਰਟਾਈਜ਼ਮੈਂਟ ਹੁੰਦੀ ਹੈ ਐਸ ਐਸ ਐਮ ਜਿਹੜਾ ਜੀ, ਉਹ ਉਹ ਕੰਮ ਮਿਲ ਜਾਂਦਾ, ਠੀਕ ਹੈ ਜੀ। ਕੁਛ ਕੰਮ ਇਹਨਾਂ ਦੇ ਵਿੱਚੋਂ ਇਦਾਂ ਦੇ ਹੈਗੇ ਨੇ ਜਿਹੜੇ ਸਿਰਫ ਸਮਰ ਦੇ ਵਿੱਚ ਹੀ ਮਿਲਦੇ, ਜਿੱਦਾਂ ਆਪਾਂ ਫੋਰੈਸਟ ਪਲਾਂਟੇਸ਼ਨ ਦੀ ਗੱਲ ਕਰੀਏ ਜਾਂ ਬੈਰੀ ਪਿਕਿੰਗ ਦੀ ਗੱਲ ਕਰੀਏ, ਸਟ੍ਰਾਬੇਰੀ ਪਿਕਿੰਗ ਦੀ ਗੱਲ ਕਰੀਏ, ਚੈਰੀ ਪਿਕਿੰਗ ਦੀ, ਇਹ ਸਾਰੇ ਜਿਹੜੇ ਹੈਗੇ ਨੇ ਕੰਮ ਸੀਜ਼ਨਲ ਹੈਗੇ ਆ, ਇਹ ਸਿਰਫ ਤੁਹਾਨੂੰ ਸਮਰ ਦੇ ਵਿੱਚ ਹੀ ਮਿਲਣੇ, ਕਿਉਂਕਿ ਵਿੰਟਰ ਦੇ ਵਿੱਚ ਇਹ ਕੰਮ ਜਾਂ ਫਰੂਟ ਵਗੈਰਾ ਨਹੀਂ ਹੁੰਦੇ ਜੋ ਵੀ ਬੈਰੀ ਪਿਕਿੰਗ ਦਾ, ਸਟ੍ਰਾਬੇਰੀ ਪਿਕਿੰਗ ਦਾ ਹੈਗਾ ਆ।
ਤੇ ਕਲੀਨਿੰਗ ਵਗੈਰਾ ਦਾ ਜਿਹੜਾ ਕੰਮ ਹੈਗਾ ਉਹ ਓਵਰਆਲ ਸਾਰਾ ਸਾਲ ਹੀ ਚੱਲਦਾ ਰਹਿੰਦਾ, ਡਿਲੀਵਰੀ ਦਾ ਕੰਮ ਵੀ ਹੈਗਾ ਤੇ ਫੋਰੈਸਟ ਪਲਾਂਟੇਸ਼ਨ ਵਗੈਰਾ ਜਿਹੜੀ ਹੈਗੀ ਆ ਉਹ ਵੀ ਸਿਰਫ ਸਮਰ ਸਮਰ ਦੇ ਵਿੱਚ ਹੀ ਚੱਲਦੀ ਹੈ, ਕਿਉਂਕਿ ਵਿੰਟਰ ਦੇ ਵਿੱਚ ਠੰਡ ਇੰਨੀ ਜ਼ਿਆਦਾ ਹੁੰਦੀ ਜਾਂਦੀ ਹੈ ਤੇ ਇਹ ਸਾਰਾ ਕੁਝ ਬੰਦ ਹੀ ਹੋ ਜਾਂਦਾ ਆਲਮੋਸਟ, ਕਿਉਂਕਿ ਸਾਰੇ ਪਾਸੇ ਜਿਹੜੀ ਹੈਗੀ ਆ ਬਰਫ਼ ਦੀ ਚਾਦਰ ਵਿਛ ਜਾਂਦੀ ਹੈ ਤੇ ਟੈਂਪਰੇਚਰ ਵੀ ਇੱਥੇ ਜਿਹੜਾ ਹੈਗਾ ਮਾਈਨਸ ਦੇ ਵਿੱਚ ਰਹਿੰਦਾ। ਤੇ ਨਾ ਤਾਂ ਇੱਥੇ ਕੰਪਨੀਆਂ ਕੰਮ ਕਰਾਉਂਦੀਆਂ ਨੇ ਤੇ ਨਾ ਕਿਸੇ ਦੀ ਹਿੰਮਤ ਪੈਂਦੀ ਹੈ ਕਿ ਮਾਈਨਸ ਤੀਹ ਪੈਂਤੀ ਦੇ ਵਿੱਚ ਜਾ ਕੇ ਜਿਹੜਾ ਹੈਗਾ ਇਦਾਂ ਦਾ ਕੰਮ ਕੀਤਾ ਜਾਵੇ। ਸਟੂਡੈਂਟ ਨੂੰ ਜਿਹੜਾ ਇੱਥੇ ਹੈ ਜੀ ਸਿਰਫ ਤੀਹ ਘੰਟੇ ਵੀਕਲੀ ਜਿਹੜਾ ਹੈਗਾ ਘੰਟੇ ਮਿਲਦੇ ਨੇ ਕੰਮ ਕਰਨ ਦੇ, ਤੇ ਤੁਸੀਂ ਅਗਰ ਪੂਰੇ ਮਹੀਨੇ ਦੀ ਗੱਲ ਕਰੋ ਇੱਕ ਸੌ ਵੀਹ ਘੰਟੇ ਹੋ ਗਏ, ਇੱਕ ਸੌ ਵੀਹ ਘੰਟੇ ਤੋਂ ਜ਼ਿਆਦਾ ਤੁਸੀਂ ਕੰਮ ਨਹੀਂ ਕਰ ਸਕਦੇ। ਉਸ ਤੋਂ ਬਾਅਦ ਤੁਹਾਨੂੰ ਜਿਹੜਾ ਕਿ ਇੱਥੇ ਜੇ ਚੈਕਿੰਗ ਹੋ ਜੇ ਤਾਂ ਫਾਈਨ ਵੀ ਵੱਜ ਸਕਦਾ, ਠੀਕ ਹੈ ਜੀ। ਸੋ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਇੱਕ ਸੌ ਵੀਹ ਘੰਟੇ ਤੋਂ ਜ਼ਿਆਦਾ ਤੁਸੀਂ ਕੰਮ ਨਹੀਂ ਕਰ ਸਕਦੇ। ਤੇ ਪੈਸੇ ਕਿੰਨੇ ਕੁ ਬਣਦੇ ਆ, ਜਿਹੜਾ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਸਾਢੇ ਦਸ ਯੂਰੋ ਜਿਹੜੀ ਘੱਟੋ ਘੱਟ ਜਿਹੜੀ ਹੈਗੀ ਇੱਕ ਘੰਟੇ ਦੇ ਪੈਸੇ ਮਿਲਦੇ ਆ, ਤੇ ਵੱਧ ਤੋਂ ਵੱਧ ਉਹ ਡਿਪੈਂਡ ਕਰਦਾ ਕੰਪਨੀ ਕਿੰਨੇ ਪੇ ਕਰਦੀ ਹੈ। ਤੇ ਤੁਸੀਂ ਦੇਖ ਲਓ ਇੱਕ ਸੌ ਵੀਹ ਘੰਟੇ ਅਗਰ ਤੁਸੀਂ ਕੰਮ ਕਰਦੇ ਹੋ ਤੇ ਕਿੰਨੇ ਘੰਟੇ ਤੁਹਾਨੂੰ ਕੰਮ ਮਿਲਦਾ, ਪਲੱਸ ਪਰ ਆਵਰ ਦੇ ਕਿੰਨੇ ਪੈਸੇ ਮਿਲਦੇ ਪਏ, ਸਾਢੇ ਦਸ ਹੈ, ਸਾਢੇ ਬਾਰਾਂ, ਸਾਢੇ ਤੇਰਾਂ ਜਾਂ ਸਾਢੇ ਪੰਦਰਾਂ, ਜਿੰਨਾ ਵੀ ਹੈਗਾ ਵਾਟਐਵਰ। ਸੋ ਉਹਦੇ ਅਕੋਰਡਿੰਗਲੀ ਤੁਹਾਡੇ ਜਿਹੜੇ ਹੈਗੇ ਪੈਸੇ ਬਣ ਜਾਂਦੇ ਨੇ। ਅਗਰ ਵੈਸੇ ਇੱਕ ਜਨਰਲੀ ਗੱਲ ਕਰਾਂ ਤਾਂ ਸਾਢੇ ਦਸ ਦੇ ਹਿਸਾਬ ਨਾਲ ਤੁਸੀਂ ਗੱਲ ਕਰੋਗੇ ਉਹੀ ਬਾਰਾਂ ਤੇਰਾਂ ਸੌ ਯੂਰੋ ਦੇ ਆਸ-ਪਾਸ ਜਿਹੜੇ ਬਣ ਜਾਂਦੇ, ਜਿਹਦੇ ਵਿੱਚ ਤੁਹਾਡਾ ਖਰਚਾ ਬਹੁਤ ਵਧੀਆ ਨਿਕਲ ਜਾਂਦਾ, ਠੀਕ ਹੈ ਜੀ। ਖਰਚੇ ਤੁਹਾਡੇ ਬੇਸਿਕ ਜਿਹੜੇ ਹੈਗੇ ਖਾਣ ਪੀਣ ਦਾ, ਰਹਿਣ ਸਹਿਣ ਦਾ, ਤੇ ਥੋੜ੍ਹੇ ਬਹੁਤੇ ਪੈਸੇ ਤੁਹਾਡੀ ਪੋਕਿਟ ਦੇ ਵਿੱਚ ਵੀ ਆ ਜਾਂਦੇ ਆ। ਹਾਂ, ਅਗਰ ਤੁਸੀਂ ਗੱਲ ਕਰੋ ਕਿ ਇਹਦੇ 'ਚ ਤੁਸੀਂ ਫੀਸ ਕੱਢ ਲਓ, ਉਹ ਪੋਸੀਬਲ ਨਹੀਂ ਹੈਗੀ। ਅਗਰ ਤੁਸੀਂ ਫੀਸ ਵਗੈਰਾ ਦਾ ਸੋਚਦੇ ਹੋ ਕਿ ਫੀਸ ਵੀ ਨਾਲ ਨਾਲ ਜਿਹੜੀ ਨਿਕਲੇ, ਤੇ ਉਹਦੇ ਲਈ ਅਗਰ ਤੁਸੀਂ ਮੈਰਿਡ ਹੋ ਤਾਂ ਤੁਹਾਨੂੰ ਆਪਣੇ ਸਪਾਊਸ ਨੂੰ ਨਾਲ ਲੈ ਕੇ ਆਉਣਾ ਪੈਣਾ, ਕਿਉਂਕਿ ਅਗਰ ਡਿਪੈਂਡੈਂਟ ਨਾਲ ਆਉਂਦਾ ਤੇ ਉਹਨੂੰ ਕੰਮ ਮਿਲ ਜਾਂਦਾ, ਉਹਨੂੰ ਫਿਰ ਚੌਵੀ ਘੰਟੇ ਅਲਾਊਡ ਆ, ਉਹ ਅਗਲੇ ਦੀ ਹਿੰਮਤ ਆ ਕਿੰਨੀ ਦੇਰ ਕੰਮ ਕਰਦਾ, ਤੇ ਉਹਦੇ ਵਿੱਚ ਥੋੜ੍ਹੀ ਤੁਹਾਡੀ ਫੀਸ ਵਗੈਰਾ ਉਹ ਆਰਾਮ ਨਾਲ ਨਿਕਲ ਜੇਗੀ। ਸਟੂਡੈਂਟ ਦਾ ਇੱਥੇ ਖਰਚਾ ਕਿੰਨਾ ਹੈਗਾ ਜੀ? ਇੱਕ ਸਟੂਡੈਂਟ ਅਗਰ ਇੱਥੇ ਸਟੱਡੀ ਲਈ ਆਉਂਦਾ ਤਾਂ ਉਹਦਾ ਮਹੀਨੇ ਦਾ ਖਰਚਾ ਕਿੰਨਾ ਹੈਗਾ? ਅਗਰ ਆਪਾਂ ਰੈਂਟ ਦੀ ਗੱਲ ਕਰੀਏ, ਰੈਂਟ ਉਹੀ ਹੈ ਜੀ ਤਿੰਨ ਚਾਰ ਸੌ ਯੂਰੋ ਤੋਂ ਸਟਾਰਟ ਹੋ ਜਾਂਦਾ, ਉਹ ਡਿਪੈਂਡ ਕਰਦਾ ਬਾਕੀ ਤੁਸੀਂ ਕਿੱਦਾਂ ਦਾ ਘਰ ਜਿਹੜਾ ਚੂਜ਼ ਕਰਦੇ ਹੋ, ਕਿਉਂਕਿ ਜਿਹੜਾ ਸਟੂਡੈਂਟ ਅਪਾਰਟਮੈਂਟਸ ਹੈਗੇ ਨੇ ਉਹਨਾਂ ਵਿੱਚ ਗੌਰਮੈਂਟ ਥੋੜ੍ਹਾ ਬਹੁਤਾ ਵੇਵਰ ਕਰਦੀ ਆ, ਠੀਕ ਹੈ ਜੀ। ਪਾਣੀ, ਇਲੈਕਟ੍ਰੀਸਿਟੀ ਵਗੈਰਾ ਜਿਹੜਾ ਹੈਗਾ ਉਹ ਵਿੱਚ ਇਨਕਲੂਡਡ ਮਿਲ ਜਾਂਦਾ ਤੇ ਥੋੜ੍ਹਾ ਬਹੁਤਾ ਡਿਸਕਾਊਂਟ ਵੀ ਹੈਗਾ। ਲੇਕਿਨ ਅਗਰ ਤੁਸੀਂ ਵੈਸੇ ਫੈਮਿਲੀ ਨਾਲ ਆਉਂਦੇ ਹੋ ਤਾਂ ਉਹਦੇ ਲਈ ਤੁਹਾਨੂੰ ਫੈਮਿਲੀ ਅਪਾਰਟਮੈਂਟ ਲੈਣਾ ਪੈਣਾ, ਸਟੂਡੀਓ ਅਪਾਰਟਮੈਂਟ ਲੈਣਾ ਪੈਣਾ। ਉਹਦਾ ਜਿਹੜਾ ਘੱਟੋ ਘੱਟ ਵੀ ਜਿਹੜਾ ਹੈਗਾ ਸਾਢੇ ਚਾਰ ਸੌ ਪੰਜ ਸੌ ਤੋਂ ਸਟਾਰਟਿੰਗ ਹੁੰਦੀ ਆ, ਠੀਕ ਹੈ ਜੀ। ਉਹਦੇ ਵਿੱਚ ਫਿਰ ਡਿਪੈਂਡ ਕਰਦਾ ਵਨ ਬੀ ਐਚ ਕੇ ਆ, ਟੂ ਬੀ ਐਚ ਕੇ ਆ, ਜਿੱਦਾਂ ਜਿੱਦਾਂ ਤੁਸੀਂ ਵਧੀ ਜਾਓਗੇ ਉਸ ਹਿਸਾਬ ਨਾਲ ਜਿਹੜਾ ਹੈਗਾ ਤੁਹਾਡਾ ਜਿਹੜਾ ਕਿਰਾਇਆ ਵਧੀ ਜਾਣਾ, ਠੀਕ ਹੈ ਜੀ। ਤੋਂ ਸਟੂਡੈਂਟ ਜਿਹੜਾ ਹੈਗਾ ਸਾਢੇ ਤਿੰਨ ਸੌ ਤੋਂ ਸਟਾਰਟ ਹੋ ਜਾਂਦਾ, ਤਿੰਨ ਸਾਢੇ ਤਿੰਨ ਸੌ ਤੋਂ। ਉਹ ਫਿਰ ਡਿਪੈਂਡ ਕਰਦਾ ਜੀ, ਤੁਸੀਂ ਪੰਜ ਸੌ ਵਾਲਾ ਵੀ ਲੈ ਸਕਦੇ ਹੋ, ਸੱਤ ਸੌ ਵਾਲਾ ਵੀ ਲੈ ਸਕਦੇ ਹੋ, ਅੱਠ ਸੌ ਵਾਲਾ ਵੀ ਲੈ ਸਕਦੇ ਹੋ। ਉਹ ਤੁਹਾਡੀ ਪੋਕਿਟ ਦੇ ਉੱਤੇ ਡਿਪੈਂਡ ਕਰਦਾ ਕਿੱਡੀ ਕੁ ਤੁਹਾਡੀ ਪੇਇੰਗ ਕਪੈਸਿਟੀ ਹੈਗੀ ਆ, ਉਹਦੇ ਅਕੋਰਡਿੰਗਲੀ ਤੁਸੀਂ ਜਿਹੜਾ ਆਪਣਾ ਘਰ ਜਿਹੜਾ ਰੈਂਟ ਤੇ ਰੈਂਟ ਜਿਹੜਾ ਪੇ ਕਰ ਸਕਦੇ ਹੋ। ਬਾਕੀ ਖਾਣ ਪੀਣ ਦੀ ਗੱਲ ਕਰੀਏ ਤਾਂ ਉਹੀ ਗਰੋਸਰੀ ਵਗੈਰਾ, ਅਗਰ ਤੁਹਾਡੇ ਬਹੁਤੇ ਜ਼ਿਆਦਾ ਫਾਲਤੂ ਦੇ ਖਰਚੇ ਨਹੀਂ ਹੈਗੇ ਰੋਟੀ ਪਾਣੀ ਤੋਂ ਇਲਾਵਾ, ਤੁਹਾਨੂੰ ਪਤਾ ਲੋਕੀ ਹੋਰ ਚੀਜ਼ਾਂ ਦੇ ਵੀ ਸ਼ੌਕੀਨ ਹੁੰਦੇ ਆ, ਉਹ ਚੀਜ਼ਾਂ ਅਗਰ ਨਹੀਂ ਹੈਗੀਆਂ ਤੇ ਸਿਰਫ ਰੋਟੀ ਪਾਣੀ ਦਾ ਤੁਹਾਡਾ ਖਰਚਾ, ਤਾਂ I think ਪੰਜਾਹ ਕੁ ਯੂਰੋ ਦੇ ਵਿੱਚ ਤੁਹਾਡਾ ਬਹੁਤ ਵਧੀਆ ਮਹੀਨੇ ਦਾ ਖਰਚਾ ਨਿਕਲ ਜਾਂਦਾ ਆ। ਜੋ ਵੀ ਤੁਹਾਡੀਆਂ ਦਾਲਾਂ ਹੈਗੀਆਂ, ਸਬਜ਼ੀਆਂ ਹੈਗੀਆਂ, ਆਟਾ ਵਗੈਰਾ, ਰਾਈਸ ਵਗੈਰਾ, ਦੁੱਧ, ਜੋ ਵੀ ਗਰੋਸਰੀ ਦਾ ਜਿਹੜਾ ਸਮਾਨ ਹੈਗਾ ਸਾਰਾ, ਉਹ ਇੰਨੇ ਕੁ ਦੇ ਵਿੱਚ ਤੁਹਾਡਾ ਵਧੀਆ ਖਰਚਾ ਜਿਹੜਾ ਚੱਲ ਜਾਂਦਾ। ਬਾਕੀ ਪਬਲਿਕ ਟਰਾਂਸਪੋਰਟੇਸ਼ਨ ਦੀ ਗੱਲ ਕਰੀਏ, ਟਰਾਂਸਪੋਰਟੇਸ਼ਨ ਜਿਹੜੀ ਹਰ ਸ਼ਹਿਰ ਦੇ ਵਿੱਚ ਅਵੇਲੇਬਲ ਹੈਗੀ ਆ, ਪਰ ਜਿਹੜੇ ਛੋਟੇ ਸ਼ਹਿਰ ਨੇ ਉਹਨਾਂ ਦੇ ਵਿੱਚ ਬੱਸਿਸ ਵਗੈਰਾ ਹੈਗੀਆਂ। ਅਗਰ ਆਪਾਂ ਟਰੈਮ ਵਗੈਰਾ ਦੀ ਐਕਸਪੈਕਟ ਕਰਦੇ ਹਾਂ ਤਾਂ ਉਹ ਉੱਥੇ ਨਹੀਂ ਹੈਗੇ, ਸਿਰਫ ਜਿਹੜੇ ਬੱਸਿਸ ਵਗੈਰਾ ਹੈਗੀਆਂ ਨੇ ਉਹੀ ਚੱਲਦੀਆਂ ਨੇ, ਠੀਕ ਹੈ ਜੀ, ਜੋ ਲੋਕਲ ਹੈਗੀਆਂ। ਤੇ ਬਾਕੀ ਟੈਕਸੀ ਵਗੈਰਾ ਤੁਸੀਂ ਪਰਸਨਲੀ ਕਰਨੀ ਆ ਉਹ ਕਰ ਸਕਦੇ ਹੋ। ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਹੈਗੇ ਟਰੈਮ ਵਗੈਰਾ ਚੱਲਦੇ ਆ, ਅਗਰ ਹੈਲਸਿੰਕੀ, ਤਾਂਪਰੇ ਵਗੈਰਾ ਦੀ ਗੱਲ ਕਰਦੇ ਆ ਤਾਂ ਉੱਥੇ ਜਿਹੜਾ ਟਰੈਮਸ ਚੱਲਦੇ ਆ, ਚੌਵੀ ਘੰਟੇ ਸਰਵਿਸ ਅਵੇਲੇਬਲ ਹੈਗੀ ਆ, ਤਾਂ ਉਹਦੇ ਨਾਲ ਜਿਹੜਾ ਕਾਫੀ ਕਨਵੀਨੀਅੰਟ ਹੋ ਜਾਂਦਾ ਲੋਕਾਂ ਲਈ ਇੱਧਰ ਉੱਧਰ ਆਉਣਾ ਜਾਣਾ, ਕਿਉਂਕਿ ਹਰ ਏਰੀਆ ਦੇ ਵਿੱਚ ਉਹ ਚੱਲਦੇ ਆ ਤੇ ਮੰਥਲੀ ਪਾਸ ਬਣ ਜਾਂਦਾ ਤੇ ਉਹ ਸਸਤਾ ਵੀ ਪੈਂਦਾ ਅਗਰ ਆਪਾਂ ਗੱਲ ਕਰੀਏ। ਤੇ ਟੈਕਸ ਜਿਹੜਾ ਇੱਥੇ ਹੈ ਜੀ, ਟੈਕਸ ਤੁਹਾਡਾ ਅਕੋਰਡਿੰਗ ਟੂ ਇਨਕਮ ਵੇਰੀ ਕਰਦਾ, ਕਿੰਨੀ ਤੁਹਾਡੀ ਇਨਕਮ ਹੈ, ਕਿਉਂਕਿ ਇੱਥੇ ਇਹਨਾਂ ਨੇ ਗੌਰਮੈਂਟ ਨੇ ਸਲੈਬਸ ਬਣਾਈਆਂ ਹੋਈਆਂ ਨੇ ਕਿ ਇੰਨੀ ਇਨਕਮ ਅਗਰ ਤੁਹਾਡੀ ਸਾਲ ਦੀ ਹੈਗੀ ਆ ਤਾਂ ਇੰਨਾ ਟੈਕਸ ਲੱਗੂਗਾ, ਅਗਰ ਇੰਨੀ ਹੈਗੀ ਹੈ ਤਾਂ ਇੰਨਾ ਲੱਗੂਗਾ। ਅਗਰ ਆਪਾਂ ਨਿਲ ਅਮਾਉਂਟ ਦੀ ਗੱਲ ਕਰੀਏ ਤੇ ਉਹ ਚੌਦਾਂ ਹਜ਼ਾਰ ਯੂਰੋ ਹੈਗੀ ਆ। ਅਗਰ ਚੌਦਾਂ ਹਜ਼ਾਰ ਯੂਰੋ ਤੁਹਾਡਾ ਸਾਲ ਦਾ ਤੁਸੀਂ ਕਮਾਉਂਦੇ ਹੋ ਤਾਂ ਉਹਦੇ ਤੇ ਕੋਈ ਟੈਕਸ ਨਹੀਂ ਹੈਗਾ। ਅਗਰ ਚੌਦਾਂ ਹਜ਼ਾਰ ਇੱਕ ਯੂਰੋ ਵੀ ਹੋ ਜਾਂਦਾ ਤਾਂ ਚੌਦਾਂ ਹਜ਼ਾਰ ਜਿਹੜਾ ਤੁਸੀਂ ਨਿਲ ਅਮਾਉਂਟ ਹੈਗੀ ਆ ਉਹਦੇ ਤੇ ਵੀ ਟੈਕਸ ਲੱਗੇਗਾ, ਠੀਕ ਹੈ ਜੀ। ਸੋ ਉਹ ਅਕੋਰਡਿੰਗ ਟੂ ਤੁਹਾਡੀ ਇਨਕਮ ਦੇ ਉੱਤੇ ਡਿਪੈਂਡ ਕਰਦਾ। ਅਗਰ ਚੌਦਾਂ ਤੋਂ ਵੀਹ ਆ ਉਹਦੀ ਸਲੈਬ ਹੋਰ ਹੈ ਜੀ, ਵੀਹ ਤੋਂ ਪੱਚੀ ਆ ਉਹਦੀ ਸਲੈਬ ਹੋਰ ਹੈ, ਪੱਚੀ ਤੋਂ ਅਠਾਈ ਜਾਂ ਤੀਹ ਉਹਦੀ ਸਲੈਬ ਹੋਰ ਹੈ। ਅਕੋਰਡਿੰਗ ਟੂ ਜਿਹੜੀ ਇਨਕਮ ਹੈਗੀ ਆ ਉਹਦੇ ਹਿਸਾਬ ਦੇ ਨਾਲ ਹੀ ਗੌਰਮੈਂਟ ਇੱਥੇ ਜਿਹੜਾ ਹੈਗਾ ਟੈਕਸ ਜਿਹੜਾ ਲੈਂਦੀ ਹੈ। ਸੋ ਦੋਸਤੋ, ਇਹ ਕੁਝ ਫੈਕਟ ਸੀਗੇ ਜੀ ਜਿਹੜੇ ਸਟੂਡੈਂਟ ਵੀਜ਼ਾ ਦੇ ਨਾਲ ਰਿਲੇਟਡ ਹੈਗੇ ਆ, ਸਟੂਡੈਂਟਸ ਦੇ ਨਾਲ ਰਿਲੇਟਡ ਹੈਗੇ। ਕਈ ਵਾਰੀ ਕੀ ਹੁੰਦਾ, ਉੱਥੇ ਆਪੇ ਆਪਾਂ ਬੈਠੇ ਹਾਂ ਜੀ, ਆਪਾਂ ਨੂੰ ਕੋਈ ਮਿਸਗਾਈਡ ਕਰ ਦਿੰਦਾ ਜੀ, ਉੱਥੇ ਤੁਸੀਂ ਇੰਨੇ ਪੈਸੇ ਕਮਾ ਲਓਗੇ, ਜੇ ਕਰ ਲਓਗੇ, ਉਹ ਕਰ ਲਓਗੇ, ਠੀਕ ਹੈ ਜੀ, ਕਿਉਂਕਿ ਇਮੀਗ੍ਰੇਸ਼ਨ ਵਾਲੇ ਵੀ ਕਈ ਵਾਰੀ ਆਪਾਂ ਨੂੰ ਕਹਿ ਲਓ ਸੁਪਨੇ ਦਿਖਾ ਦਿੰਦੇ ਆ। ਸੋ ਇਹ ਜਿਹੜੀਆਂ ਪ੍ਰੈਕਟੀਕਲੀ ਚੀਜ਼ਾਂ ਹੈਗੀਆਂ ਨੇ, ਇੰਨੀ ਕੁ ਜਿਹੜੀ ਸਿਸਟਮ ਸਾਰਾ ਇੱਦਾਂ ਦਾ ਇੱਥੇ ਹੈਗਾ ਤੇ ਇੰਨੀ ਕੁ ਜਿਹੜੇ ਪੈਸੇ ਸਟੂਡੈਂਟ ਨੂੰ ਬਣਦੇ ਆ ਤੇ ਇਹ ਰਿਐਲਿਟੀ ਹੈਗੀ ਆ, ਠੀਕ ਹੈ ਜੀ। ਐਵੇਂ ਉਹ ਜ਼ਿਆਦਾ ਓਵਰ ਥਿੰਕਿੰਗ ਜਾਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆਉਣ ਦੀ ਵੀ ਲੋੜ ਨਹੀਂ ਹੈਗੀ। ਤੇ ਇੰਨੇ ਕੁ ਜਿਹੜੇ ਪੈਸੇ ਸਟੂਡੈਂਟ ਨੂੰ ਬਣਦੇ ਆ ਤੇ ਇਹਦੇ ਵਿੱਚ ਤੁਸੀਂ ਜਿਹੜਾ ਹੈਗਾ ਆਪਣਾ ਖਰਚਾ ਪਾਣੀ ਕੱਢਣਾ ਆ ਤੇ ਇੰਨੀ ਕੁ ਤੁਹਾਨੂੰ ਜਿਹੜੀ ਇਨਕਮ ਹੋਣੀ ਆ ਉਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਹਾਨੂੰ ਕਿੱਦਾਂ ਦਾ ਕੰਮ ਮਿਲਦਾ, ਕਿੰਨੇ ਘੰਟੇ ਕੰਮ ਮਿਲਦਾ ਤੇ ਤੁਸੀਂ ਉਹਦੇ ਵਿੱਚ ਕਿੱਦਾਂ ਸਾਰਾ ਮੈਨੇਜ ਕਰਦੇ ਹੋ। ਹਾਂ, ਅਗਰ ਤੁਹਾਡਾ ਸਪਾਊਸ ਵਗੈਰਾ ਨਾਲ ਹੈਗਾ ਤਾਂ ਤੁਹਾਡੇ ਪੈਸੇ ਸੇਵ ਹੋਣ ਦੇ ਬਹੁਤ ਵਧੀਆ ਚਾਂਸ ਬਣ ਜਾਂਦੇ ਤੇ ਫੀਸ ਵਗੈਰਾ ਈਜ਼ੀਲੀ ਨਿਕਲ ਆਉਂਦੀ ਹੈ। ਲੇਕਿਨ ਹਾਂ, ਜਦੋਂ ਤੁਹਾਡੀ ਪੜ੍ਹਾਈ ਖਤਮ ਹੋ ਜਾਂਦੀ ਹੈ ਉਸ ਤੋਂ ਬਾਅਦ ਅਗਰ ਤੁਹਾਨੂੰ ਪਰਮਾਨੈਂਟ ਜੋਬ ਮਿਲ ਜਾਂਦੀ ਹੈ ਤੇ ਫਿਰ ਤੇ ਕੋਈ ਪ੍ਰੋਬਲਮ ਹੈ ਨਹੀਂ ਕਿ, ਠੀਕ ਹੈ ਜੀ, ਫਿਰ ਸਾਰਾ ਕੁਝ ਸਮੂਥਲੀ ਜਿਹੜਾ ਚੱਲੀ ਜਾਂਦਾ। ਸੋ ਇਹ ਤੁਹਾਨੂੰ ਵੀਡੀਓ ਦੋਸਤੋ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਅਗਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੋਰ ਵੀ ਵਧੀਆ ਤੋਂ ਵਧੀਆ ਜਾਣਕਾਰੀ ਫਿਨਲੈਂਡ ਦੇ ਬਾਰੇ ਦਊਂਗਾ।